ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib dairy farm ਤੇ। ਅੱਜ ਲੈ ਕੇ ਆਏ ਆਪਾਂ ਇੱਕ ਦੂਜਾ ਸੂਆ ਵਹਿੜ, ਤਾਜ਼ੀ ਸੂਈ ਵੀ। ਇਹ ਵੀਡੀਓ ਕਵਰ ਕਰ ਰਹੇ ਹਾਂ ਅਸੀਂ ਆਪਣੇ ਘਰੋਂ ਹੀ, ਪਿੰਡ ਮਹਿਰਾਜ ਦੇ ਕੋਠੇ ਕਪਾਹਾਂ ਵਾਲੇ, ਜ਼ਿਲ੍ਹਾ ਬਠਿੰਡਾ। ਲਹਿਰੇ ਧੂਰਕੋਟ ਤੋਂ ਰਹਿ ਜਾਂਦਾ 2 ਕਿਲੋਮੀਟਰ, ਮਹਿਰਾਜ ਤੋਂ ਵੀ 3 ਕਿਲੋਮੀਟਰ ਤੇ ਰਾਮਪੁਰੇ ਤੋਂ ਵੀ 2 ਕਿਲੋਮੀਟਰ ਦੂਰ ਇਹ ਕੋਠੇ ਰਹਿ ਜਾਂਦੇ ਆ, ਕੋਠੇ ਕਪਾਹਾਂ ਵਾਲੇ। ਵੀਡੀਓ ਕਵਰ ਕਰ ਰਹੇ ਹਾਂ ਭੋਲਾ ਸਿੰਘ ਮੌੜ ਦੇ ਘਰੋਂ। ਫੋਨ ਨੰਬਰ ਤੁਹਾਨੂੰ ਵੀਡੀਓ 'ਚ ਦਿੱਤਾ ਜਾਊਗਾ। ਅੱਗੇ ਜਾਣਕਾਰੀ ਆਪਾਂ ਵੀਰ ਤੋਂ ਲੈਂਦੇ ਹਾਂ, ਕਿੰਨਾ ਕੁ ਦੁੱਧ ਬਾਅਦ ਦਿੱਤਾ, ਕਦੋਂ ਕੁ ਸੂਈ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੰਨਵੇਂ ਸੂਏ ਸੂਈ ਹੈ ਜੀ ਵਹਿੜ?
ਇਹ ਦੂਜੇ ਸੂਏ।
ਅੱਛਾ ਜੀ, ਪਿਛਲੇ ਸੂਏ ਵੀ ਆਪਣੇ ਘਰ ਦੂਈ ਹੈ?
ਹਾਂ, ਘਰੇ ਚੋਈ ਹੈ, 12-13 ਕਿਲੋ ਦੁੱਧ ਚੋਇਆ।
ਠੀਕ ਹੈ।
ਆਪੇ ਛੱਡੀ ਐ, ਮਹੀਨਾ ਹੀ ਹੋਇਆ ਸੀ ਛੱਡੀ ਨੂੰ, ਡੂਢ ਮਹੀਨਾ।
ਠੀਕ ਹੈ। ਆਹ ਬੱਚਾ ਕੀ ਦਿੱਤਾ ਜੀ?
ਇਹ ਵੱਛੀ ਹੈ ਜੀ।
ਠੀਕ ਹੈ। ਤੇ ਸੀਲ ਠੰਡੀ ਹੈ ਪੂਰੀ ਗਾਂ ਤੇ ਚੰਗਾ ਕੱਦ ਹੈ। ਥੋੜੀ ਜਿਹੀ ਸੂਏ ਚ ਆਈ ਕਰਕੇ ਵੀ ਥੋੜੀ ਜਿਹੀ ਫਿੱਕੀ ਲੱਗਦੀ ਆ।
ਬੱਚੀ ਕੱਲ੍ਹ ਚੋਈ ਕਰਕੇ ਆ ਉਹ ਅੱਜ।
ਹਾਂਜੀ, ਰੇਟ ਕੀ ਕਰਦੇ ਹੋ ਜੀ?
ਇਹਦਾ 60,000 ਰੁਪਇਆ।
ਠੀਕ ਹੈ, 60,000 ਦੀ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਹਾਂ, ਮਾੜਾ ਮੋਟਾ ਕਰ ਦਾਂਗੇ ਹਜ਼ਾਰ ਹਜ਼ੂਰ।
ਠੀਕ ਹੈ। ਬਹੁਤ ਸੀਲ ਸਾਊ ਠੰਡੀ। ਤੇ ਆਪਣਾ ਨਾਮ ਦੱਸ ਦਿਓ ਜੀ।
ਭੋਲਾ ਸਿੰਘ ਜੀ।
ਕੋਠੇ ਕਪਾਹਾਂ ਵਾਲੇ।
ਤੇ
ਦੂਜਾ ਸੂਆ ਵਹਿੜ ਹੈ।
ਹਾਂ, ਕਿਵੇਂ ਮਰਜ਼ੀ ਚੋਈ ਜਾਣ, ਕਿੰਨਾ ਚਿਰ ਮਰਜ਼ੀ ਬੈਠੇ ਰਹਿਣ।
ਠੀਕ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਫੇਸ ਕੁਆਲਿਟੀ ਦਿਖਾਉਂਦੇ ਹਾਂ ਤੁਹਾਨੂੰ। ਬਹੁਤ ਸੀਲ ਸਾਊ ਠੰਡੀ। ਕਦੋਂ ਸੂਈ ਹੈ ਜੀ ਇਹ?
ਕੱਲ੍ਹ ਸੂਈ ਹੈ ਜੀ 2 ਵਜੇ।
ਠੀਕ ਹੈ, ਕੱਲ 2 ਵਜੇ ਸੂਈ ਹੈਗੀ ਤੇ ਅੱਜ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਇੱਕ ਡੇਢ ਕੁ ਦਾ ਟਾਈਮ ਆ ਤੇ ਥਣ ਲੇਵੇ ਦੀ ਸਾਫ਼ ਆ ਗਈ ਤੇ ਲੇਵਾ ਬਾਕੀ ਹਜੇ ਐਂ ਵੀ ਚੋਈ ਵੀ ਹੈਗੀ ਤੇ ਆਹ ਵੱਛੀ ਹੈਗੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਆ।